ਨਹੀਂ, ਇਹ ਬਣਾ ਕੇ ਰੱਖੇ ਕਿੱਥੇ ਆ? ਸਿੰਕ ਸੁੰਕ ਦੀ ਹੈ ਸਫਾਈ ਆ? ਅਸੀਂ ਕੋਈ ਕਹਿਣ ਨਹੀਂ ਆਏ ਤੈਨੂੰ, ਅਸੀਂ ਕੋਈ ਕਹਿਣ ਨਹੀਂ ਆਏ, ਅਸੀਂ ਬਸ ਇਹੋ ਵੇਖਣਾ ਹੈ ਵੀ ਇੱਥੇ ਸਫਾਈ ਮਤਲਬ ਕਿੰਨੀ ਕੁ ਆ। ਹੋਰ ਕਿੱਥੇ ਤੇਲ ਕਿੱਥੇ ਜਿੱਥੇ ਫਰਾਈ ਕਰਦੇ ਜੇ?
ਆਹ ਜਿਹੜੀ ਚਟਨੀ ਬਣਾ ਕੇ ਤੇ ਆਹ ਵੇਖੋ ਕਿਹੜੀ ਜਗ੍ਹਾ ਤੇ ਰੱਖ ਕੇ ਠੰਡੀ ਕਰਨ।
ਅਭੀ ਹਾਲੇ ਗਰਮ ਕਰੀ, ਠੰਡੀ ਕਰਨੇ।
ਠੰਡੀ ਕਿਹੜੀ ਜਗ੍ਹਾ ਤੇ ਕਰਨ ਡਿਆ? ਨਹਾਉਣ ਵਾਲੇ ਪਾਣੀ 'ਚ? ਨਹਾਉਣ ਵਾਲੇ ਪਾਣੀ 'ਚ?
ਸਾਬਣ
ਇਹ ਪਾਣੀ ਨੂੰ ਪੀਓ ਭਲਾ, ਇਹ ਪਾਣੀ ਨੂੰ ਪੀਓ ਨਾ।
ਨਹੀਂ, ਨਹੀਂ, ਉਹ ਤਾਂ ਤੈਨੂੰ ਨਹੀਂ ਕੋਈ, ਤੂੰ ਟੈਨਸ਼ਨ ਨਾ ਲੈ, ਅਸੀਂ ਨਹੀਂ ਕੋਈ ਕਹਿਣ ਆਏ, ਪਰ ਆਹੋ ਵੇਖਣ ਹੀ ਆਏ, ਸਫਾਈ ਵੇਖਣ ਹੀ ਆਏ ਆ।
ਉਹ ਚਟਨੀ ਕਿੱਥੇ?
ਆ ਚਟਨੀ ਆ ਨਹਾਉਣ ਵਾਲੇ ਪਾਣੀ ਦੇ ਵਿੱਚ ਠੰਡੀ ਹੋਣ ਡਈ ਏ। ਦੂਜਾ ਕਿੱਥੇ, ਫਰਾਈ ਕਿੱਥੇ ਕੀਤੇ ਸੀ? ਹੈਂ? ਆਹ ਵੇਖੋ ਇੱਧਰ, ਆਹ ਮੈਨੂੰ ਲੱਗਦਾ ਲੀੜੇ ਵੀ ਚੋਣ ਡਏ ਹੋਣੇ ਇਹਦੇ 'ਚ। ਆਹ ਕੱਪੜੇ ਉੱਤੇ ਪਾਏ ਇਹਦੇ ਆ। ਆਹ ਪਏ ਜੇ ਨੰਗੇ, ਕੋਈ ਢੱਕੇ ਢੁੱਕੇ ਨਹੀਂ ਜੇ ਹੈਗੇ।
ये घाम नरम हो जाते तो टाइट करना पड़ता थोड़ा घाम में।
ਕੋਈ ਢੱਕੇ ਢੁੱਕੇ ਨਹੀਂ ਜੇ ਹੈਗੇ।
ਪੇਟੀ 'ਚ ਕੀ ਆ? ਇਹਦੇ 'ਚ ਕੀ ਆ?
बस।
ਆਹੋ ਜੀ।
बस।
ਉਹਦੀ ਲੋਕੇਸ਼ਨ ਚੇਂਜ ਕਰ, ਜਿਹੜੇ ਬਾਥਰੂਮ 'ਚ ਰੱਖੇ ਆ।
ਉਹਦੇ ਬਾਥਰੂਮ 'ਚ ਰੱਖੇ ਉਹਨੂੰ ਮਾਮਾ, ਕਿ ਚੰਗੇ ਥਾਂ ਤੇ ਰੱਖ ਉਹਨੂੰ।
उसमें होना कोई काम थोड़ी करते हैं उसमें।
ਆਹ ਤੋੜਾ ਵੇਖੋ ਉੱਤੇ ਕੀ ਰੱਖਿਆ।
ਆ ਤੋੜੇ ਦੀ ਕੰਡੀਸ਼ਨ ਵੇਖ ਮਨਦੀਪ, ਆ ਤੋੜੇ ਦੀ ਕੰਡੀਸ਼ਨ ਵੇਖ ਜਿਹਦੇ ਨਾਲ ਢੱਕੇ ਆ।
ਆਹ ਵੇਖੋ ਜੀ, ਸਹੀ ਗੱਲ।
ਆ ਗੋਲ ਗੱਪੇ।
ਬਾਹਰ ਲੈ ਤੋੜਾ ਇੱਕ ਵਾਰੀ।
ਉਹ ਤੇ ਨੰਗੇ ਹੀ ਪਏ ਹੋਵੇ। ਇਹਦੇ ਨਾਲ ਢੱਕੇ ਜੀ। ਇਹੋ ਖਾਣ ਡਏ ਜੇ ਤੁਸੀਂ ਗੰਦ। ਹੁਣ ਚਟਨੀ ਬਾਹਰ ਕੱਢਤੀ ਇਹਨੇ ਸਿੰਘ ਨੇ, ਹੈਂ। ਤੇ ਇਹਦੇ ਤੇ ਇਹਨੂੰ ਮਤਲਬ ਜੇ ਠੰਡਾ ਵੀ ਕਰਨਾ ਤੇ ਇਹਨੂੰ ਢੱਕਿਆ ਢੁੱਕਿਆ ਨਹੀਂ ਆ।
अभी थोड़ा।
ਆ ਮੱਖੀਆਂ ਹੁਣ ਤੁਸੀਂ ਆ ਗਏ ਆ ਨਾ, ਆ ਮੱਖੀਆਂ ਸਾਰੀਆਂ ਬਹਿਣ ਡਈਆਂ, ਉਦੋਂ ਦਾ ਖੁੱਲ੍ਹਾ ਹੀ ਪਿਆ ਏ ਇੱਥੇ, ਇਸ ਜਗ੍ਹਾ ਤੇ। ਠੀਕ ਆ, ਆ ਪਏ ਜੇ ਵਾਸ਼ ਬੇਸਿਨ, ਇਹ ਜਿਹੜੇ ਖਾਣੀ ਚਾਟ। ਵਧੀਆ ਸਾਫ ਸਾਫ ਪਏ ਆ। ਆ ਇੱਧਰ ਵੇਖੋ, ਆ ਵੇਖੋ ਇੱਧਰ, ਆ ਕਰਾਰੀ ਜਿਹੜੀ ਖਾਣੀ ਹੈ ਨਾ, ਆ ਕਰਾਰੀ ਜੇ। ਆ ਲਓ।
भल्ले, भल्ले। हाँ, भल्ले, भल्ले। ये काला नमक है। देख लो अच्छी तरह से देखो। ये कांजी है। कांजी, कांजी है।
ਖੋਲੀਏ ਨਾ।
ਲਾਈਟ ਦੀ ਗੱਲ ਆ, ਆਹ ਛੋਲੇ ਉੱਤੇ ਕੀ ਰੱਖੀ ਹੋ? ਕੱਚੇ ਨਾ ਰੱਖਿਆ।
ਆ ਪਈ ਏ ਕਰਾਰੀ, ਆ ਪਈ ਏ ਬਾਥਰੂਮ 'ਚ।
ਆ ਟੂਟੀਆਂ।
ਆ ਵੇ, ਇਹ ਬਾਥਰੂਮ ਹੀ ਆ।
वो सुन कर नहाना वाना कुछ थोड़ी होता है।
नहीं, भाग के क्यों गया था? फोन आया था किसी का?
ਨਾ। ਨਹੀਂ, ਡੈਡੀ ਦਾ ਫੋਨ ਆਉਂਦਿਆ, ਵੇਖ ਲਓ।
नहीं नहीं, उधर भागा क्यों था जी?
ਆ ਵੇਖ ਲਓ, ਡੈਡੀ ਦਾ ਫੋਨ ਆਉਂਦਿਆ।
ਆਹ ਕੀ ਹੈ? ਆਹ ਮੱਖੀਆਂ ਬਹਿਣ ਡਈਆਂ।
ਆ ਵੇਖ ਲਓ, ਸਬਜ਼ੀ ਬਣਾਉਂਦਾ ਏ।
ਉਹ ਉਦਾਂ ਗੱਲ ਕਰਦੇ ਆ, ਮੱਖੀਆਂ ਬਹਿਣ ਡਈਆਂ। ਆਹ ਢੱਕਿਆ ਕਿਉਂ ਨਹੀਂ ਇਹਨਾਂ ਨੂੰ?
ਆਹ ਕੰਮ ਲੱਗਾ ਸਾਰਾ।
ਆਹ ਖੁੱਲ੍ਹੇ ਹੀ ਪਏ ਸਾਰਾ ਕੁਝ।
ਆ ਵੇਖ ਲਓ ਭਾਵੇਂ ਤੁਹਾਡੇ ਸਾਹਮਣੇ।
ਆ ਵੀ, ਆਹ ਕੀ ਕਰੀਏ ਇਹਨੂੰ? ਆਹ ਢੱਕਿਆ ਕਿਉਂ ਨਹੀਂ ਇਹਨੂੰ? ਆਹ ਮੱਖੀਆਂ ਕੀ ਗੰਦ ਪਾਉਂਦੀਆਂ?
ਉਹ ਢੱਕਣ ਲੱਗੇ ਬਸ।
ਹੈਂ? ਕਦੋਂ? ਇਹ ਕਿਉਂ ਭੱਜਾ ਸੀ? ਮੈਨੂੰ ਉਹ ਦੱਸ, ਇਹ ਭੱਜਾ ਕਿਉਂ ਸੀ ਉਧਰ ਨੂੰ?
ਸਬਜ਼ੀ ਬਣਾ ਕੇ।
ਨਹੀਂ ਨਹੀਂ, ਭਾਗ ਕੇ ਕਿਉਂ ਗਿਆ ਉਧਰ ਕੋ?
ਭੱਜ ਕੇ ਥੋੜੀ ਗਿਆ ਕੋਈ, ਏਦਾਂ ਦੀ ਗੱਲ।
ਮੈਂ ਦੇਖ ਰਿਹਾ ਦਰਵਾਜ਼ੇ ਥਾਣੀ, ਮੈਂ ਦੇਖ ਰਿਹਾ।
ਤੁਹਾਡੇ ਸਾਹਮਣੇ ਹੈਗਾ ਸਾਰਾ ਆਪਣਾ, ਜਿਹੜਾ ਮਰਜ਼ੀ ਘਰ ਚੈੱਕ ਕਰ ਲਓ।
ਆ ਮੱਖੀਆਂ ਬਹਿਣ ਡਈਆਂ।
ਕਿਹੜੀ? ਉਹ ਅਸੀਂ ਹੁਣੇ ਬਣਾ ਕੇ ਲਿਆਂਦੀ, ਬਸ ਢੱਕਣ ਲੱਗੇ।
ਮਧੂ ਖਾ ਕੇ ਬਣਦੇ ਵੀ ਕਰਾਰੇ ਹੋਣੇ। ਮਧੂ ਖਾ ਕੇ ਕਰਾਰੇ ਬਣਦੇ ਹੋਣੇ ਨਾ।
ਆ ਵੇਖ ਲਓ ਭਾਵੇਂ, ਜੋ ਮਰਜ਼ੀ ਵੇਖ ਲਓ ਆਪ ਕੇ।
ਉਹਨੂੰ ਛੱਡ ਯਾਰ, ਤੂੰ ਉਹ ਉੱਤੇ ਆ ਹਾਂ ਗੱਲ ਤੇ ਵੀ ਉਹਨੂੰ ਸਾਰਾ ਖੁੱਲ੍ਹੇ ਜਿਹੇ ਰੱਖੇ, ਢੱਕਿਆ ਕਿਉਂ ਨਹੀਂ ਉਹਨੂੰ?
ਕਿਹੜੀ ਚੀਜ਼?
ਆ ਵੀ ਨੰਗਾ ਪਿਆ, ਉਹ ਵੀ ਨੰਗਾ ਪਿਆ ਸਾਰਾ ਕੁਝ।
ਆ ਤੁਹਾਡੇ ਸਾਹਮਣੇ ਭਰਨ ਦਾ ਲਿਫਾਫੇ ਆ ਕੇ, ਇਹ ਤਾਂ ਖਰਾਬ ਹੀ ਹੈਗਾ ਵਾ।
ਕੋਈ ਨਹੀਂ, ਕੋਈ ਨਹੀਂ। ਇੱਧਰ ਕੀ?
ਆ ਵੇਖ।
ਉਹ ਫਰਾਈ ਕਿੱਥੇ ਕਰਦਾ?
ਤੁਹਾਡੇ ਸਾਹਮਣੇ ਵੇਖੋ।
नहीं, फ्राई ਕਿੱਥੇ ਕਰਦਾ?
हाँ?
जो फ्राई करते हैं गोलगप्पे, वो कहाँ करते हैं?
ਫਰਾਈ ਹਮ ਇੱਥੇ ਹੀ ਕਰਦੇ।
नहीं, कहाँ, कढ़ाई कहाँ है?
ਇੱਥੇ ਹੀ ਕਰਦੇ।
कढ़ाई कहाँ, कढ़ाई ਕਿੱਥੇ ਹੈ?
ਇਹ ਤੋਂ ਵਾਲੀ ਹੈ।
कहाँ है? ਇਹ ਭੱਜਾ ਉਧਰੋਂ ਅੰਦਰੋਂ, ਮੈਂ ਦਰਵਾਜ਼ੇ ਦੇ ਛੇਕ ਥਾਣੀ ਵੇਖਣ ਡਿਆ ਮੈਂ, ਉਧਰੋਂ ਭੱਜਾ ਇਹਨੂੰ ਇੱਧਰੇ। ਆਹ ਵੇਖਿਓ ਜੀ।
ਉਹਦਾ ਅਸੀਂ ਵਰਤਦੇ ਨਹੀਂ ਉਹਨੂੰ।
ਆਹ ਕੰਡੀਸ਼ਨ ਵੇਖਿਓ ਜੀ।
ਆਹ ਵੇਖ।
ਆਹ ਦੇਖਿਓ, ਆਹ ਇੱਕ ਮਿੰਟ, ਇੱਕ ਮਿੰਟ, ਭੱਲੇ।
ਲਾਗੇ ਭੱਲੇ।
ਨੰਗੇ ਸਾਰੇ।
ਜਿਹਦੇ ਨਾਲ
ਆਹ ਵੇਖ, ਬੀੜਾ ਬੂੜਾ ਸਾਰਾ
ਪਿਆ ਏਦਾਂ ਹੀ, ਤੇ ਵਿੱਚ ਆ ਵੇਖੋ ਪਾਨ ਦੀਆਂ, ਬੀੜੀ ਦੀਆਂ ਪੁੜੀਆਂ ਵਿੱਚੇ ਪਈਆਂ।
ਤਾਂ ਅਸੀਂ ਤਾਂ ਇਹ ਤੇ ਵਰਤਦੇ ਥੋੜੀ।
ਉਹਦੇ ਨਾਲ ਹੀ।
ਆ ਮਧੂ ਵਿੱਚ ਵੀ ਪਿਆ ਜੇ ਮਧੂ।
ਹੁਣ ਸਾਨੂੰ ਸੋਹਣਾ ਆੜਾ ਆ ਤੇ
ਇਹ ਜਦੋਂ ਅਸੀਂ ਬੂਹਾ ਖੜਕਾਇਆ ਵਾ, ਜਦੋਂ ਅਸੀਂ ਬੂਹਾ ਖੜਕਾਇਆ ਵਾ, ਛੇਕ ਥਾਣੀ ਮੈਂ ਵੇਖ ਰਿਹਾ, ਇਹਦਾ ਬ੍ਰਦਰ ਭੱਜਾ ਉਧਰੋਂ, ਉਹਨੇ ਸ਼ਟਰ ਸੁੱਟਤਾ। ਸੁੱਟਿਆ ਨਾ ਸ਼ਟਰ? ਸ਼ਟਰ ਸੁੱਟਿਆ ਕਿ ਨਹੀਂ?
ਤੁਹਾਡੇ ਸਾਹਮਣੇ ਵਰਤਦੇ ਅਸੀਂ।
ਆ ਨੰਗੇ ਹੀ ਪਏ ਕਿ ਨਹੀਂ?
ਆ ਕੋਈ ਚੀਜ਼ ਮਾੜੀ ਨਹੀਂ ਹੈਗੀ।
ਓਏ ਹੋਏ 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 ਹੋਏ।
ਆ ਵੇਖ ਲਓ।
ਆ ਚਟਨੀ ਕਿੱਥੇ ਰੱਖੀ ਹੂੰ?
ਆ ਚਟਨੀ ਖਰਾਬ ਪਈ।
ਵਾਹ ਓਏ ਤੇਰੇ। ਸਾਨੂੰ ਤੇਰਾ ਸੁਪਨਾ ਆਇਆ ਵੀ ਖਰਾਬ ਤੂੰ ਸੁੱਟਣੀ ਆ।
ਤਾਂਹੀਓ ਇੱਥੇ ਰੱਖੀ ਆ। ਇਹ ਥੋੜੀ ਅਸੀਂ ਵਰਤਦੇ।
ਉਹਨੂੰ ਛੱਡ, ਉਹ ਭੱਜਾ ਕਿਉਂ ਸੀ ਮੈਨੂੰ ਇਹ ਦੱਸ। ਉਹ ਭੱਜਾ ਕਿਉਂ ਸੀ ਉਹ? ਆ ਸ਼ਟਰ ਸੁੱਟ ਤਾਂ ਆਉਂਦੇ ਨਹੀਂ। ਆਹ ਵੇਖਿਓ ਜੇ ਸਫਾਈ। ਵਾਹਿਗੁਰੂ ਜੀ, ਅਸੀਂ ਇਹਨਾਂ ਦੇ ਦੋਖੀ ਨਹੀਂ ਹੈਗੇ ਵੀ ਮਤਲਬ ਸਾਨੂੰ ਇਹਨਾਂ ਨਾਲ ਕੋਈ ਦੁੱਖ ਆ, ਤਕਲੀਫ ਆ, ਪਰ ਇਹ ਗੰਦ ਤੁਸੀਂ ਆਪਣੇ ਬੱਚਿਆਂ ਨੂੰ ਰੋਜ਼ ਖਵਾ ਰਹੇ ਜੇ। ਕੋਈ ਸਾਡੇ ਤੋਂ ਵੀ ਗਲਤੀਆਂ ਕੋਈ 4, 5, 7 ਸਾਲ ਪਹਿਲਾਂ ਹੋਈਆਂ, ਖਾਂਦੇ ਰਹੇ ਆ, ਪਰ ਜੋ ਵੇਖ ਲਿਆ ਨਾ, ਉਦਾਂ ਨਹੀਂ, ਉਦੋਂ ਬਾਅਦ ਨਹੀਂ ਕਦੀ ਖਾਧੇ।
ਚੁੱਕੀ ਜਾਂਦੇ ਲਾਗੇ ਤੇ ਲਾਗੇ।
ਆਹ ਵੇਲਣਾ।
ਤੇ ਉਹੀ ਆਪਾਂ ਖਾਈ ਜਾਂਦੇ।
ਤੇ ਆਹ ਮਧੂ ਪਏ, ਇਹਦੇ ਨਾਲ ਹੀ ਵੇਲਣਾ ਜੇ ਇਹਨਾਂ ਨੇ। ਆਹ ਪਈ ਕੜਾਹੀ। ਸਾਨੂੰ ਆਉਂਦਿਆਂ ਵੇਖ ਕੇ, ਮੈਂ ਦਰਵਾਜ਼ੇ ਥਾਣੀ ਵੇਖਿਆ, ਇਹਨੇ ਭੱਜ ਕੇ ਸ਼ਟਰ ਸੁੱਟ ਘੱਤਿਆ ਇਧਰੋਂ ਗੋਲ ਗੱਪੇ ਚੁੱਕ ਕੇ। ਤੈਨੂੰ ਪੁੱਛਣ ਵੀ ਡਿਆ ਮੈਂ, ਸ਼ਟਰ ਕਿਉਂ ਚੁੱਕ ਕੇ ਸੁੱਟਿਆ ਈ ਉਧਰੋਂ? ਇਹ ਗੰਦ ਖਾਣ ਦਾ ਜੇ, ਬਾਕੀ ਫੈਸਲਾ ਤੁਹਾਡੇ ਹੱਥ ਆ। ਆਹ ਵੇਖ ਲਓ, ਆਹ ਸਾਰੇ ਅੰਦਰ ਨੰਗੇ ਪਏ ਸੀਗੇ।
ਪਹਿਲਾਂ ਉੱਥੇ ਪਏ।
ਆਹ ਚਟਨੀ ਤੁਸੀਂ ਵੀਡੀਓ 'ਚ ਵੇਖੀ ਆ, ਚਟਨੀ ਨੰਗੀ ਸੀ, ਹੁਣ ਚਟਨੀ ਢੱਕੀ ਗਈ ਜੇ। ਆਹ ਚਟਨੀ ਨੰਗੀ ਸੀ ਨਾ, ਹੁਣ ਢੱਕੀ ਗਈ। ਗਾੜੀ ਕਿਉਂ ਹੁੰਦਿਆ?
ਹਾਲੇ ਵੇਖ ਲਓ।
ਅੱਗੇ ਕਿਉਂ ਹੁੰਦਿਆ?
ਨਹੀਂ, ਅੱਗੇ ਥੋੜ੍ਹੀ ਨਹੀਂ ਹੁੰਦਾ।
ਅੰਦਰ ਹੋਊਗਾ ਕੋਈ ਜਿਹੜਾ ਅੱਗੇ ਹੁੰਦਿਆ ਸੀ। ਅਸੀਂ ਕੋਈ ਇਹਨੂੰ ਡਰਾਉਣ ਧਮਕਾਉਣ ਜਾਂ ਕੁਝ ਕਰਨ ਨਹੀਂ ਆਏ, ਅਸੀਂ ਬਸ ਇਹੋ ਵੇਖਣ ਆਏ ਆ ਵੀ ਸਫਾਈ ਕਿੰਨੀ ਕੁ ਆ।
ਇਹ ਤਾਂ ਦਵਾਈ ਲਿਆਉਣਾ।
ਅਸੀਂ ਸਫਾਈ ਵੇਖਣੀ ਆਏ, ਅਸੀਂ ਕੋਈ ਤੁਹਾਨੂੰ ਡਰਾਉਣ ਧਮਕਾਉਣ ਨਹੀਂ ਆਏ, ਸਫਾਈ ਤੁਹਾਡੀ ਵੇਖ ਲਈ ਅਸੀਂ। ਆਹ ਹੁਣੇ ਤੁਸੀਂ ਨੰਗਾ ਵੇਖਿਆ ਵੀਡੀਓ 'ਚ, ਆਹ ਢੱਕਿਆ ਗਿਆ ਜੀ ਹੁਣ। ਆਹ ਲਓ, ਆਹ ਵੀ ਵਿੱਚ ਪੈਣੀ ਜੇ। ਜੋ ਗੰਦ ਮੰਦ ਚੂਹੇ ਖਾ ਕੇ, ਇੱਧਰ ਚੂਹੇ ਐ ਨੂੰ, ਚੂਹੇ ਐ ਨੂੰ। ਇਹਨੂੰ ਫੋਨ ਆਇਆ ਕਿਸੇ ਦਾ, ਐਦਾਂ ਨਹੀਂ ਭੱਜਾ, ਇਹਨੂੰ ਫੋਨ ਜ਼ਰੂਰ ਆਇਆ ਕਿਸੇ ਦਾ, ਜਿਹੜਾ ਇਹ ਭੱਜਾ ਵਾ ਦਰਵਾਜ਼ੇ 'ਚੋਂ ਵੇਖਿਆ। ਉਹ भागा क्यों था? ਸ਼ਟਰ ਕਿਉਂ ਨੀਚੇ ਕੀਆ ਬਹਾ ਕੇ?
ਭੱਜਾ ਥੋੜ੍ਹੀ ਨਾ।
ਭੱਜ ਕੇ, ਮੈਂ ਤੈਨੂੰ ਵੇਖਿਆ ਆਪਣੇ ਅੱਖੀਂ।
ਮੈਂ ਤਾਂ ਗੋਲਗੱਪੇ ਚੁੱਕਣ ਗਿਆ ਸੀ।
ਤੂੰ ਭੱਜ ਕੇ ਗਿਆ, ਵੀਡੀਓ ਬਣੀ ਆ, ਭੱਜ ਕੇ ਗਿਆ, ਉਹਨੂੰ ਸ਼ਟਰ ਕਿਉਂ ਸੁੱਟਿਆ ਥੱਲੇ ਤੂੰ? ਬਾਕੀ ਸੰਗਤ ਜੀ, ਫੈਸਲਾ ਤੁਹਾਡੇ ਹੱਥ ਆ।
ਜਿਹੜੀ ਚੀਜ਼ ਵਰਤਣੀ ਆ, ਡੱਬੇ 'ਚ ਰੱਖੋ, ਡੱਬੇ 'ਚ ਰੱਖ ਕੇ ਬੰਦ ਕਰੋ, ਪਰ ਨਹੀਂ, ਖੁੱਲੀਆਂ ਪਈਆਂ।
ਖੁੱਲੀਆਂ ਪਈਆਂ ਚੀਜ਼ਾਂ ਸਾਰੀਆਂ। ਤੇ ਸਾਨੂੰ ਵੇਖ ਕੇ ਇਹਨੇ ਫੋਨ ਆਇਆ, ਫੋਨ ਤੇ ਲੱਗਾ ਸੀ ਭਾ, ਫੋਨ ਤੇ ਲੱਗਾ ਸੀ, ਇਹਨੇ ਭਜਾਇਆ ਉਹਨੂੰ। ਇਹ ਕਾਂਜੀ ਬਣਨ ਲੱਗੀ ਏ ਬਾਥਰੂਮ 'ਚ, ਆਹ ਵੇ ਕਾਂਜੀ ਬਣਨ ਲੱਗੀ ਏ। ਆਹ ਵੇ ਕਾਂਜੀ ਲੱਗੀ ਬਣਨ, ਉਹ ਪਾਇਆ ਵਿੱਚ ਘੋਲ ਜਿਹਾ।
ਆ ਲੋ, ਨੰਗਾ ਹੀ ਪਿਆ ਇਹ ਸਾਰਾ ਕੁਝ। ਜੋ ਆ ਗਈ ਆ?
हाँ जी।
ਆ ਗਈ ਆ? ਆ ਗਈ ਆ? ਇਹ ਕਿਆ ਹੈ?
ਇਹ ਕਰੀਮ ਹੈ।
ਹੈ?
क्रीम।
ਓਏ ਯੋਧੇ, ਆ ਕਰੀਮ ਵੇਖ ਲਾ।
ਆ ਜਿਹੜੀ ਉਹ ਕਰੀਮ ਬਣਾਉਂਦੇ ਜਿਹੜੀ।
ਚਿੱਟੀ ਵਾਈਟ ਆ ਪਿਆ ਵੀ ਨੰਗਾ ਹੀ ਆ ਸਾਰਾ ਕੁਝ, ਕੋਈ ਢੱਕਿਆ ਨਹੀਂ ਹੈਗਾ।
नहीं, अभी काम कर रहे हैं तो अभी फिर इसके रखा है सारा कुछ।
ਓਏ ਉਹ ਤੇ ਹੈਗਾ, ਬਾਕੀ ਆ ਨੰਗਾ। ਆ ਕਾਦੀ ਬਣਾਉਂਦੇ ਜੀ?
ਆ ਵੀ ਮੈਨੂੰ ਲੱਗਦਾ
ये किसकी बनाते हो?
हाँ जी।
ये किसकी बनाते हो जी?
ਖਰਾਬ ਹੋਈ ਪਈ ਸਾਰੀ।
ये क्रीम है, मेयोनीज की होती है।
ਵਾਈਟ ਕਰੀਮ ਜਿਹੜੀ ਹੁੰਦੀ ਹੈ
मेयोनीज है?
हाँ।
ਉਹ ਮੈਂ ਚਟਨੀ
तो मेयोनीज ऐसी तो नहीं होती।
नहीं, गर्म करके बनाना पड़ता है, थोड़ा दही डाल के भी इसके ना।
ਆ ਨਹੀਂ ਪਿਆ ਤਾਂ ਨੰਗਾ ਹੀ ਹੈ ਨਾ ਸਾਰਾ ਕੁਝ, ਢੱਕਿਆ ਤਾਂ ਨਹੀਂ ਕੁਝ ਵੀ।
अभी तो नंगा है तो अभी थोड़ा काम कर रहे हैं तो उसका रखा।
ਅਭੀ ਤਾਂ ਨੰਗਾ ਹੀ ਹੈ। ਮੱਖੀਆਂ ਮੁੱਖਾਂ ਉਧਰ ਵੇਖ
ਆ ਉੱਥੇ ਤੁਸੀਂ ਰੱਖੀ ਆ, ਇੱਥੇ ਹੀ ਉੱਥੇ ਕੱਟੇ ਵੱਟੇ ਕਰੀ ਜਾਂਦੇ, ਉੱਥੇ ਤੇ ਬਣਾ ਕੇ ਰੱਖੀ ਜਾਂਦੇ, ਉੱਥੇ ਮੱਖੀਆਂ ਬਹਿ ਕੇ ਉੱਗਣ ਜਾਂਦੀਆਂ।
नहीं तो अभी भाई अभी सफाई करनी है तो अभी बना रहे हैं ना थोड़ा।
ਯਾਰ। ਉਸ
ਉਹ ਅਸੀਂ ਵੀ ਲੇਟ ਹੋ ਗਏ, ਇਹਦੇ ਬੰਦਾ ਨਹੀਂ ਵੇਖਿਆ।
ਆ ਮੁੜਕਾ ਮੜਕਾ ਕੱਛ ਕੁਛ ਤੇ ਬੜੀ ਪੈਂਦੀ ਹੋਣੀ
ਆਹ ਨੂੰ ਢੱਕ ਲੈ ਲੈਂਦੇ ਆ ਵੀ ਕੀ ਬਣਾਇਆ ਪਿਆ, ਲਾ ਕੇ ਤੇ ਗੰਦ ਪਾਇਆ ਤੇ ਲਾ ਕੇ ਰੱਖਿਆ ਸੀ।
भाजी मम्मी है नहीं, अभी दो लोग हैं तो थोड़ा उस हिसाब से बना रहे हैं आराम से। अभी उसके बाद सफाई करते हैं, सब लोग बाहर निकाल देते हैं।
ਆ। ਨੰਗਾ ਹੀ ਪਿਆ ਸਾਰਾ ਕੁਝ, ਕੱਛਿਆਂ 'ਚ ਹੀ ਬੈਠੇ ਆਵੇ ਅੱਗ ਦੇ ਉੱਤੇ।
ये दो ही लोग हैं अभी। टेस्ट बनना है।
ਇੱਧਰ ਆ ਓਏ ਰੱਖੀ।
ਉਹ ਕਦੋਂ ਦੇ ਆ? वो कब के हैं?
कल के।
हैं?
कल के।
तो फेंको उसे।
ये तो फेंक दूंगा।
ये कब की है?
ਜੇ ਚਟਨੀ ਵੇਖ ਕੇ
ये तो मैं खुद खाता हूँ
हैं?
ਕਰਦੀ ਆ।
ना, मैं खुद खाता हूँ।
अच्छा।
ਆ ਕੀ ਆ?
ये लहसुन अदरक का पेस्ट अभी पेस्ट अभी पीस के रखा।
ये लहसुन होता है, चाप पापड़ी बनाते हैं ना, ये चापा भाई वो नूडल्स हैं।
तो वो जो पुराने हैं उसे फेंको, वो क्यों रखे हैं?
हाँ नहीं, वो कोई बात नहीं वो।